ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ। ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ, ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ। ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ, ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ। ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ, ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ, ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ, ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ, ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ। ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ। ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ। ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ।
ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ, ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ। ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ, ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ। ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ, ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ। ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ।
ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ, ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ, ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ, ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ।
ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ। ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ। ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂ/ਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ ਨੇ। ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ। ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ।